ਕੈਨੇਡਾ ਦੇ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਆ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਅਲਰਟ ਜਾਰੀ ਕੀਤਾ ਜਾ ਰਿਹਾ। ਉੱਤਰੀ ਅਲਬਰਟਾ ਇਲਾਕੇ ਦੇ ਵਿੱਚ ਭਿਆਨਕ ਅੱਗ ਜੰਗਲਾਂ ਨੂੰ ਲੱਗ ਚੁੱਕੀ ਆ। ਹਵਾਵਾਂ ਤੇਜ਼ ਅਤੇ ਗਰਮ ਹੋਣ ਦੇ ਕਾਰਨ ਲਗਾਤਾਰ ਬੇਕਾਬੂ ਹੁੰਦੀ ਜਾ ਰਹੀ ਹੈ ਇਹ ਅੱਗ। ਹਲੇ ਤੱਕ ਜਿਹੜਾ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਹਲੇ ਤੱਕ ਇਹ ਅੱਗ ਜਿਹੜੀ ਸ਼ਹਿਰ ਤੋਂ ਦੂਰ ਆ, ਪਰ ਹਵਾ ਦਾ ਰੁੱਖ ਬਦਲਣ ਦੇ ਕਾਰਨ ਕਿਸੇ ਵੀ ਜਿਹੜਾ ਵੇਲੇ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਤਾਂ ਇਸੇ ਕਰਕੇ ਜਿਹੜਾ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਆਮ ਲੋਕਾਂ ਨੂੰ ਜਿਹੜੇ ਉਸ ਅੱਗ ਵਾਲੇ ਇਲਾਕੇ ਦੇ ਵਿੱਚ ਨੇ ਜਾਂ ਫਿਰ ਉੱਤਰੀ ਅਲਬਰਟਾ ਇਲਾਕੇ ਦੇ ਵਿੱਚ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਆਪਣਾ ਜਿਹੜਾ ਸਾਰਾ ਸਮਾਨ ਆ ਉਹ ਪੈਕ ਕਰਕੇ ਰੱਖਿਆ ਜਾਵੇ, ਕਿਸੇ ਵੀ ਵੇਲੇ ਇੱਕ ਦੋ ਘੰਟੇ ਦੇ ਵਿੱਚ ਜਿਹੜਾ ਉਹ ਇਲਾਕਾ ਖਾਲੀ ਕਰਨ ਦੇ ਜਿਹੜੇ ਆਦੇਸ਼ ਨੇ ਦਿੱਤੇ ਜਾ ਸਕਦੇ ਨੇ। ਤਾਂ ਤੁਹਾਡੇ ਨਾਲ ਬਹੁਤ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਉੱਤਰੀ ਅਲਬਰਟਾ ਦੇ ਵਿੱਚ ਜੰਗਲ ਨੂੰ ਜਿਹੜੀ ਭਿਆਨਕ ਅੱਗ ਲੱਗ ਚੁੱਕੀ ਹੈ, ਤਾਂ ਇੱਕ ਘੰਟੇ ਦਾ ਜਿਹੜਾ ਜਿਹੜਾ ਇਲਾਕਾ ਖਾਲੀ ਕਰਨ ਨੂੰ ਲੈ ਕੇ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜਾਣੀ ਕਿ ਤੁਸੀਂ ਆਪਣਾ ਸਾਰਾ ਸਮਾਨ ਸਾਂਭ ਕੇ ਰੱਖੋ ਕਿ ਕਿਸੇ ਵੀ ਵੇਲੇ ਇਹ ਨੋਟਿਸ ਆ ਸਕਦਾ ਕਿ ਇੱਕ ਘੰਟੇ ਦੇ ਵਿੱਚ ਜਿਹੜਾ ਸਮਾਨ ਆ ਉਹ ਖਾਲੀ ਕਰ ਦਿੱਤਾ ਜਾਵੇ। ਤਾਂ ਉੱਤਰੀ ਅਲਬਰਟਾ ਦੇ ਇੱਕ ਭਾਈਚਾਰੇ ਦੇ ਨਿਵਾਸੀਆਂ ਨੂੰ ਸੰਭਾਵਿਤ ਖਾਲੀ ਕਰਨ ਦੇ ਜਿਹੜਾ ਤਿਆਰ ਕਰਨ ਦੇ ਲਈ ਕਿਹਾ ਗਿਆ, ਕਿਉਂਕਿ ਸ਼ਕਤੀਸ਼ਾਲੀ ਅਤੇ ਅਣਪਛਾਤੀਆਂ ਹਵਾਵਾਂ ਨੇੜੇ ਦੇ ਜੰਗਲ ਦੇ ਅੱਗ ਦੇ ਵਿੱਚ ਨੂੰ ਲਪਟਾਂ ਦਿੰਦੀਆਂ ਹਨ। ਜਾਣੀ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਤੇਜ਼ ਹਵਾਵਾਂ ਨੇ ਉਹਨਾਂ ਦੇ ਨਾਲ ਇਹ ਅੱਗ ਹੋਰ ਭਿਆਨਕ ਰੂਪ ਫੜਦੀ ਹੈ ਤੇ ਇਸੇ ਦੇ ਨਾਲ ਨਿਵਾਸੀਆਂ ਨੂੰ ਕਿਹਾ ਗਿਆ ਕਿ ਉਹ ਇੱਕ ਘੰਟੇ ਦੇ ਨੋਟਿਸ ਦੇ ਵਿੱਚ ਆਪਣੇ ਘਰ ਛੱਡਣ ਦੇ ਲਈ ਤਿਆਰ ਰਹਿਣ। ਜਾਣੀ ਕਿ ਸਿੱਧੇ ਤੌਰ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਕਿਸੇ ਵੀ ਵੇਲੇ ਇੱਕ ਘੰਟੇ ਦਾ ਨੋਟਿਸ ਆ ਜਿਹੜਾ ਉਹਨਾਂ ਨੂੰ ਦਿੱਤਾ ਜਾ ਸਕਦਾ ਕਿ ਇਸ ਘੰਟੇ ਦੇ ਵਿੱਚ ਵਿੱਚ ਜਿਹੜਾ ਤੁਸੀਂ ਆਪਣੇ ਮਕਾਨ ਸਾਰਾ ਕੁਝ ਖਾਲੀ ਕਰ ਦਿੱਤਾ ਜਾਵੇ। ਲਗਭਗ ਤੇਰਾਂ ਸੌ ਨਿਵਾਸੀਆਂ ਵਾਲੇ ਸ਼ਹਿਰ ਤੋਂ ਲਗਭਗ ਅੱਠ ਕਿਲੋਮੀਟਰ ਉੱਤਰ ਵਿੱਚ ਜੰਗਲ ਸੜ ਰਿਹਾ, ਜਾਣੀ ਕਿ ਤੇਰਾਂ ਸੌ ਜਿਹੜੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ ਉਸ ਸ਼ਹਿਰ ਦੇ ਵਿੱਚ ਛੋਟੇ ਸ਼ਹਿਰ ਤੋਂ ਤਕਰੀਬਨ ਅੱਠ ਕੁ ਕਿਲੋਮੀਟਰ ਦੀ ਦੂਰੀ ਦੇ ਉੱਪਰ ਬਹੁਤ ਭਿਆਨਕ ਅੱਗ ਲੱਗੀ ਹੈ। ਤੇ ਜਿਹੜਾ ਸਵੈਨ ਹਿਲਜ਼ ਐਡਮਿੰਟਨ ਆ ਜਿਹੜਾ ਉਸ ਤੋਂ ਲਗਭਗ ਦੋ ਸੌ ਵੀਹ ਕਿਲੋਮੀਟਰ ਉੱਤਰ ਪੱਛਮ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਆ। ਲਗਭਗ ਸੋਲਾਂ ਸੌ ਹੈਕਟੇਅਰ ਦੇ ਵਿੱਚ ਅੱਗ ਲੱਗ ਚੁੱਕੀ ਆ। ਤਾਪਮਾਨ ਜ਼ਿਆਦਾ ਵਧਿਆ ਹੋਇਆ, ਤੇਜ਼ ਹਵਾਵਾਂ ਦੇ ਕਾਰਨ ਅੱਗ ਲਗਾਤਾਰ ਬੇਕਾਬੂ ਹੋ ਰਹੀ ਹੈ। ਤੇ ਇੱਥੇ ਹੀ ਅਲਬਰਟਾ ਵਾਈਲਡ ਫਾਇਰ ਸੂਚਨਾ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਤੇਜ਼ ਹਵਾਵਾਂ ਦੇ ਕਾਰਨ ਹਾਲਾਤ ਕਿਸੇ ਵੀ ਵੇਲੇ ਬਦਲ ਸਕਦੇ ਨੇ। ਤੇ ਨਾਲ ਦੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਆਮ ਲੋਕ ਨੇ ਜਿਹੜਾ ਉਹਨਾਂ ਨੂੰ ਹਰ ਵਕਤ ਇਹ ਕਿਹਾ ਗਿਆ ਕਿ ਕਿਸੇ ਵੀ ਵੇਲੇ ਜਿਹੜਾ ਇਲਾਕਾ ਖਾਲੀ ਕਰਨ ਦੇ ਲਈ ਤਿਆਰ ਬਰ ਤਿਆਰ ਰਹਿਣ। ਅਲਬਰਟਾ ਐਮਰਜੈਂਸੀ ਚੇਤਾਵਨੀ ਦੇ ਅਨੁਸਾਰ ਸਵੈਨ ਹਿਲਸ ਖੇਤਰ ਦੇ ਵਿੱਚ ਹਰ ਕਿਸੇ ਨੂੰ ਆਪਣੇ ਘਰ ਛੱਡਣ ਦੀ ਪੂਰੀ ਤਿਆਰੀ ਕਰਨੀ ਚਾਹੀਦੀ ਹੈ। ਉਹਨਾਂ ਨੂੰ ਆਪਣੇ ਪਾਲਤੂ ਜਾਨਵਰ, ਮਹੱਤਵਪੂਰਨ ਦਸਤਾਵੇਜ਼ ਇਕੱਠੇ ਕਰਨੇ ਚਾਹੀਦੇ ਹਨ। ਘੱਟੋ ਘੱਟ ਤਿੰਨ ਦਿਨਾਂ ਤੱਕ ਚੱਲਣ ਲਈ ਕਾਫੀ ਭੋਜਨ, ਬਾਲਣ, ਪਾਣੀ ਸਪਲਾਈ ਹੋਣੀ ਚਾਹੀਦੀ ਹੈ। ਜਾਣੀ ਕਿ ਹੁਣ ਇਹ ਕਹਿ ਦਿੱਤਾ ਗਿਆ ਕਿ ਕੁਝ ਇਲਾਕਿਆਂ ਦੇ ਵਿੱਚ ਵੀ ਜਿਹੜਾ ਘੱਟੋ ਘੱਟ ਜਿਹੜਾ ਤਿੰਨ ਦਿਨਾਂ ਦਾ ਸਮਾਨ ਨਾਲ ਲੈ ਕੇ ਤੁਸੀਂ ਆਪਣੇ ਘਰਾਂ ਦੇ ਵਿੱਚ ਹੋ, ਜਾਣੀ ਕਿ ਜਿਹੜਾ ਐਮਰਜੈਂਸੀ ਦੀਆਂ ਸੇਵਾਵਾਂ ਜਿਸ ਦੇ ਵਿੱਚ ਕਿ ਪਾਣੀ, ਰਾਸ਼ਨ, ਉਹ ਸਮਾਨ ਆਉਂਦਾ ਜਿਹੜਾ ਉਹ ਸਟੋਰ ਕਰਕੇ, ਜਾਣੀ ਕਿ ਪ੍ਰਸ਼ਾਸਨ ਦਾ ਕਹਿਣਾ ਕਿ ਇੰਨਾ ਕੁ ਤੁਸੀਂ ਜਿਹੜਾ ਸਾਜੋ ਸਮਾਨ ਆਪਣਾ ਜਮ੍ਹਾਂ ਕਰ ਲਓ, ਰਾਸ਼ਨ ਦਾ, ਉਸ ਤੋਂ ਬਾਅਦ ਪਾਣੀ ਦਾ, ਬਾਲਣ ਦਾ, ਕਿ ਜੇਕਰ ਤੁਹਾਨੂੰ ਆਪਣਾ ਘਰ ਛੱਡ ਕੇ ਕਿਤੇ ਜਾਣਾ ਪੈਂਦਾ, ਤੁਸੀਂ ਤਿੰਨ ਚਾਰ ਦਿਨਾਂ ਦਾ ਜਿਹੜਾ ਰਾਸ਼ਨ ਆ ਉੱਥੇ ਨਾਲ ਲੈ ਕੇ ਜਾ ਸਕੋ, ਐਮਰਜੈਂਸੀ ਦੇ ਵਿੱਚ ਉਸ ਨੂੰ ਜਿਹੜਾ ਵਰਤ ਸਕੋ, ਉਸ ਦੇ ਨਾਲ ਕਿਹੜਾ ਆਪਣਾ ਜੀਵਨ ਬਸਰ ਆ ਉਹ ਕਰ ਸਕੋ। ਪਰ ਆ ਬਹੁਤ ਭਿਆਨਕ ਅੱਗ ਆ ਜਿਹੜੀ ਉੱਤਰੀ ਅਲਬਰਟਾ ਦੇ ਵਿੱਚ ਲੱਗ ਚੁੱਕੀ ਆ। ਲੋਕਾਂ ਨੂੰ ਅਲਰਟ ਜਾਰੀ ਕੀਤਾ ਕਿ ਇਸ ਤਰੀਕੇ ਤਿਆਰ ਬਰ ਤਿਆਰ ਰਹੋ ਕਿ ਜਦੋਂ ਵੀ ਤੁਹਾਨੂੰ ਇੱਕ ਘੰਟੇ ਦਾ ਨੋਟਿਸ ਆਉਂਦਾ ਤਾਂ ਉਸ ਇੱਕ ਘੰਟੇ ਦੇ ਵਿੱਚ ਜਿਹੜੇ ਸਾਰੇ ਘਰ ਮਕਾਨ ਨੇ ਉਹ ਖਾਲੀ ਕਰ ਦਿੱਤੇ ਜਾਣ।